ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਕੈਨੇਡਾ ਦੇ ਵਿੱਚ ਪੁਰਾਣੀ ਸਰਕਾਰ ਨਵੀਂ ਬਣ ਕੇ ਆ ਰਹੀ ਹੈ, ਮਾਰਕ ਕਾਰਨੀ ਮੁੜ ਤੋਂ ਪ੍ਰਧਾਨ ਮੰਤਰੀ ਹੋਣਗੇ। ਹੁਣ ਸਵਾਲ ਬਹੁਤ ਵੱਡੇ ਨੇ ਵਿਦਿਆਰਥੀਆਂ ਦੇ ਜ਼ਿਹਨ 'ਚ, ਕੈਨੇਡਾ ਧੜਾ ਧੜ ਵੀਜ਼ੇ ਦੇਵੇਗਾ ਜਿਸ ਤਰ੍ਹਾਂ ਨਾਲ ਉਹ ਇੱਕ ਡੇਢ ਸਾਲ ਪਹਿਲਾਂ ਦੇ ਰਿਹਾ ਸੀ? ਕਿ ਨਵੇਂ ਸਿਰੇ ਤੋਂ ਕੈਨੇਡਾ ਦੇ ਵਿੱਚ ਪਾਲਿਸੀ ਤਬਦੀਲੀ ਤਾਂ ਨਹੀਂ ਹੋਏਗੀ? ਜਿਹੜੇ ਸਾਡੇ ਵਿਦਿਆਰਥੀ ਖਤਰਾ ਹੈ ਜਿਨ੍ਹਾਂ ਤੇ deport ਦਾ, ਕੀ ਉਹ ਸੁੱਖ ਦਾ ਸਾਹ ਲੈ ਸਕਣਗੇ? Deport ਦਾ ਖਤਰਾ ਟਲ ਗਿਆ? ਕੈਨੇਡਾ ਦਾ ਮਾਹੌਲ ਕਿਵੇਂ ਬਦਲੇਗਾ? ਡਿਪਲੋਮਿਆਂ 'ਚ ਵੀਜ਼ੇ ਮਿਲਣਗੇ? ਬਹੁਤ ਸਾਰੇ ਸਵਾਲ ਨੇ, ਬਹੁਤ ਸਾਰੇ ਸਵਾਲ ਨੇ। ਤੀਰਥ ਸਿੰਘ ਸਾਡੇ ਨਾਲ ਮੌਜੂਦ ਨੇ, ਮੰਨੇ ਪ੍ਰਮੰਨੇ ਸਟੂਡੈਂਟ visa ਐਡਵਾਈਜ਼ਰ, ਔਰ ਕੈਨੇਡਾ ਦੀ ਨਵੀਂ ਸਰਕਾਰ ਤੋਂ ਪਹਿਲਾਂ ਇਹਨਾਂ ਦੇ ਵੀਜ਼ੇ ਫੇਰ ਇੱਕ ਵਾਰ ਧੜਾ ਧੜ ਆਏ। ਤੀਰਥ ਜੀ ਨੇ ਕਈ ਕੇਸ ਰਿਫਿਊਜ਼ਡ ਕੇਸਸ ਨੂੰ ਵੀਜ਼ੇ ਦਵਾਤੇ। ਸੋ ਹੁਣ ਪੂਰੀ ਕਲੈਰਿਟੀ ਤੀਰਥ ਜੀ ਤੋਂ ਲੈਂਦੇ ਆ। ਤੀਰਥ ਜੀ, ਇੱਕ ਗੱਲ ਸਾਫ਼ ਕਰੋ, ਹੁਣ ਸਰਕਾਰ ਤਾਂ ਨਵੀਂ ਬਣ ਰਹੀ ਹੈ, ਬਦਲੂਗਾ ਕੀ? ਵਿਦਿਆਰਥੀਆਂ ਨੂੰ ਗੁੱਡ ਲੱਕ ਕਹੋਗੇ? ਇੰਡੀਅਨ ਸਟੂਡੈਂਟਸ ਕੀ ਕਰਨ, ਅਪਲਾਈ ਕਰਨ, ਕਿਹੋ ਜਿਹਾ ਮਾਹੌਲ ਬਣਨ ਜਾ ਰਿਹਾ ਹੈ? ਤਮਾਮ ਪੈਰਾਮੀਟਰ ਇੱਕ ਵਾਰੀ ਅੱਜ ਤੁਸੀਂ ਕਰ ਦਿਓ ਸਾਡੇ ਨਾਲ ਸਾਂਝੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਵੋਗੇ। ਸੋ ਅੱਜ ਦਾ ਦਿਨ ਬਹੁਤ ਇੰਪੋਰਟੈਂਟ ਦਿਨ ਆ। ਰੀਜ਼ਨ is that ਬੜੀ ਦੇਰ ਤੋਂ ਇਸ ਚੀਜ਼ ਦੀ ਵੇਟ ਕੀਤੀ ਜਾ ਰਹੀ ਸੀਗੀ, ਕਿਉਂਕਿ ਕਈ ਹਜ਼ਾਰਾਂ ਲੱਖਾਂ ਬੱਚਿਆਂ ਦਾ ਜਿਹੜਾ ਕਿ ਫਿਊਚਰ ਤੈਅ ਕਰੂਗਾ ਕਿ ਇਹ ਜਿਹੜੀ ਕਿ ਚੀਜ਼ਾਂ ਸਾਰੀਆਂ ਪ੍ਰੈਡਿਕਟ ਕੀਤੀਆਂ ਜਾ ਰਹੀਆਂ ਸੀਗੀਆਂ। ਸੋ ਕੈਨੇਡਾ 'ਚ ਇਲੈਕਸ਼ਨ ਸੀਗੇ ਤੇ ਬਾਕੀ ਮੈਂ ਤਾਂ ਹਮੇਸ਼ਾ ਪੋਜ਼ਿਟਿਵਿਟੀ ਹਰ ਵਾਰੀ ਗੱਲ ਕੀਤੀ, ਸੱਚਾਈ ਦੀ ਗੱਲ ਕੀਤੀ, ਇਸੇ ਮੰਚ ਤੇ ਅਸੀਂ ਤੁਹਾਡੇ ਨਾਲ ਤੇ ਵਿਦ ਫੈਕਟਸ ਗੱਲ ਕੀਤੀ ਆ। ਤੇ ਅਸੀਂ ਤਾਂ ਸ਼ੁਰੂ ਤੋਂ ਹੀ ਕਹਿ ਰਹੇ ਸੀਗੇ ਕਿ ਸਰਕਾਰ ਕੋਈ ਵੀ ਆਵੇ, ਮਾਈਗ੍ਰੈਂਟਸ ਦੇ ਨਾਲ ਤਾਂ ਡੈਫੀਨੇਟਲੀ ਜਿਹੜਾ ਕੀ ਹੈਗਾ ਉਹਨਾਂ ਨੂੰ ਸਪੋਰਟ ਕਰਨੀ ਹੀ ਪੈਣੀ ਆ। ਤੇ ਕੈਨੇਡਾ ਦਾ ਇਸ ਵੇਲੇ ਸਭ ਤੋਂ ਇੰਪੋਰਟੈਂਟ ਮੁੱਦਾ ਕੀ ਸੀਗਾ? ਮਾਈਗ੍ਰੇਸ਼ਨ, ਮਾਈਗ੍ਰੈਂਟਸ ਦਾ, ਚਾਹੇ ਉੱਤੇ ਹਾਊਸਿੰਗ ਕ੍ਰਾਈਸਿਸ ਅੱਜਕੱਲ੍ਹ ਜੋ ਚੱਲ ਰਹੀ ਆ, ਚਾਹੇ ਜੌਬ ਦਾ ਚੱਲ ਰਿਹਾ, ਚਾਹੇ ਜਾਂ ਅਮਰੀਕਾ ਦੇ ਨਾਲ ਵਾਰ ਵਾਰ ਚੱਲ ਜਿਹੜੀ ਚੱਲ ਰਹੀ ਆ, ਵਰਬਲੀ ਵਾਰ ਜਿਹੜੀ ਕਿ ਉਹਨਾਂ ਨਾਲ ਚੱਲ ਰਹੀ ਆ, ਜਿਹੜੀ ਕਿ ਟੈਰਿਫ ਤੇ ਬੜੇ ਸਾਰੇ ਮੁੱਦੇ ਸੀਗੇ। ਪਰ ਜਿਹੜਾ ਮੇਨ ਮੁੱਦਾ ਨਾ ਇਮੀਗ੍ਰੇਸ਼ਨ ਦਾ ਵੀ ਬੜਾ ਵੱਡਾ ਵੱਡਾ ਸੀਗਾ ਤੇ ਸਭ ਨੂੰ ਪਤਾ ਸੀਗਾ ਕਿ ਜਿਹੜੀ ਕੀ ਆ ਲਿਬਰਲ ਗਵਰਨਮੈਂਟ ਜਸਟਿਨ ਟਰੂਡੋ ਦੀ, ਚਲੋ ਥੋੜੇ ਦੇਰ ਪਹਿਲਾਂ ਹੀ ਜਿਹੜਾ ਅਸਤੀਫਾ ਦਿੱਤਾ ਤੇ ਮਾਰਕ ਕਾਰਨੀ ਜਿਹੜੇ ਰਿਪਰੈਜ਼ੈਂਟ ਕਰ ਰਹੇ ਸੀ। ਸੋ ਅੱਜ ਮੈਂ ਦੱਸਣਾ ਚਾਹੂੰਗਾ ਕਿ ਉਹ ਚੀਜ਼ ਜਿਹੜੀ ਉੱਥੇ ਦੀ ਪਬਲਿਕ ਨੇ ਉਹਨਾਂ ਨੂੰ ਸਪੋਰਟ ਕੀਤੀ ਆ। ਸੋ ਇਸ ਵੇਲੇ ਉਹ ਜਿਹੜਾ ਕਿ ਬਹੁਮਤ ਲੈ ਗਏ ਆ ਦੂਜੀ ਸਰਕਾਰ ਨੂੰ, ਕੰਜ਼ਰਵੇਟਿਵ ਨੂੰ, ਤੇ ਜਿਹੜੇ ਕੰਜ਼ਰਵੇਟਿਵ ਦੇ ਲੀਡਰ ਸੀਗੇ ਜਿਹੜੇ ਕਿ ਇਸ ਵੇਲੇ ਮਾਈਗ੍ਰੇਸ਼ਨ ਦੇ ਬੜੇ ਅਗੇਂਸਟ ਗੱਲਾਂ ਕਰ ਰਹੇ ਸੀਗੇ, ਤੇ ਹਾਂ ਉਹ ਜਿਹੜੀ ਕੀ ਚੀਜ਼, ਚਾਹੇ ਉਹਨਾਂ ਨੂੰ ਅਮਰੀਕਾ ਦੀ ਵੀ ਪੂਰੀ ਜਿਹੜੀ ਕਿ ਉਧਰੋਂ ਸਪੋਰਟ ਸੀਗੀ, ਉਹ ਤਾਂ ਆਪਣੀ ਸੀਟ ਵੀ ਜਿਹੜੀ ਕਿ ਜਿਹੜੀ ਕਿ ਹਾਰ ਗਏ ਆ। ਸੋ ਆਉਣ ਵਾਲੇ ਦਿਨਾਂ 'ਚ ਆਪਾਂ ਜਿਹੜੀ ਕਿ ਸਰਕਾਰ ਬਣਦੀ ਜ਼ਰੂਰ ਦੇਖਾਂਗੇ ਲਿਬਰਲ ਦੀ। ਤੇ ਅੱਜ ਤੇ ਮੈਂ ਗੱਲ ਕਰਨੀ ਆ, ਸਿਰਫ ਫੈਕਟਸ ਦੀ ਗੱਲ ਕਰਨੀ ਆ, ਆਉਣ ਵਾਲਾ ਭਵਿੱਖ ਜਿਹੜਾ ਕਿ ਕਿੱਦਾਂ ਦਾ ਹੋਊਗਾ। ਬਾਕੀ ਤਾਂ ਤੁਸੀਂ ਨਿਊਜ਼ ਚੈਨਲ ਤੇ ਦੇਖਦੇ ਰਹੋ। ਸੋ ਸਪੈਸ਼ਲੀ ਮੈਂ ਸਟੂਡੈਂਟ visa ਵਾਲਿਆਂ ਦੀ, work ਪਰਮਿਟ ਵਾਲਿਆਂ ਦੀ ਗੱਲ ਕਰਨੀ ਆ। ਸੋ ਅੱਜ ਮੈਂ ਦੱਸ ਦਵਾਂ, ਪਿਛਲੇ ਸਮੇਂ 'ਚ ਕਿੰਨਾ ਵਾਧੂ ਰੌਲਾ ਪਿਆ ਨਾ ਡੈਪੋਰਟੇਸ਼ਨ ਦਾ, ਕਿ deport ਕੀਤੇ ਜਾਣਗੇ। ਸੋ ਇਹ ਰੌਲੇ ਨੇ ਮੈਨੂੰ ਲੱਗਦਾ ਡੇਢ ਦੋ ਸਾਲ ਹੀ ਹੋ ਗਏ, ਡੇਢ ਕੁ ਸਾਲ ਤਾਂ ਹੋ ਗਿਆ ਚੱਲਦੇ ਨੂੰ। ਦੱਸੋ ਤਾਂ ਕਿੰਨੇ ਕੁ deport ਕੀਤੇ ਕੈਨੇਡਾ ਦੀ ਗਵਰਨਮੈਂਟ ਨੇ? ਲਿਬਰਲ ਗਵਰਨਮੈਂਟ ਦੀ ਗੱਲ ਕਰ ਰਿਹਾ, ਲਿਬਰਲ ਗਵਰਨਮੈਂਟ ਦਾ ਖਾਸ ਤੌਰ ਤੇ ਜੇ ਮੈਂ ਆਪਣੀ ਇੰਡੀਆ ਦੀ ਕਮਿਊਨਿਟੀ ਦੀ ਗੱਲ ਕਰਾਂ, ਸੋ ਆਪਾਂ ਦੇਣਾ ਨਹੀਂ ਦੇ ਸਕਦੇ ਜਿੰਨੀ ਇਹਨਾਂ ਨੇ ਰਿਲੈਕਸੇਸ਼ਨ, ਜਿੰਨੇ ਕਿ ਮੈਂ ਤਾਂ ਕਹੂੰਗਾ ਕਈ ਲੱਖਾਂ ਬੱਚਿਆਂ ਦੀ ਜ਼ਿੰਦਗੀ ਬਣਾਈ ਆ। ਚਾਹੇ ਜਿੰਨਾ ਆਪਾਂ ਮਰਜ਼ੀ ਕਹਿ ਲਈਏ ਕਿ ਇਸ ਵੇਲੇ ਪਿਛਲੇ ਸਮੇਂ ਦੇ ਵਿੱਚ ਥੋੜ੍ਹੀ ਜਿਹੀ ਔਖ ਜ਼ਰੂਰ ਆਈ ਪਾਰਟ ਟਾਈਮ ਦੇ ਵਿੱਚ। ਸੋ ਗੱਲ ਕੀ ਸੀਗਾ, ਗਵਰਨਮੈਂਟ ਨੇ ਸਾਨੂੰ, ਮੈਂ ਤਾਂ ਕਹੂੰਗਾ ਕਿ ਕਮਿਊਨਿਟੀ ਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ। ਅੱਜ ਇੱਕ ਤਰੀਕ ਨੂੰ ਮੈਂ ਫਿਲਮ ਵੀ ਆ ਰਹੀ ਤੇ ਅੱਜ ਮੈਂ ਉਹਦੀ ਪ੍ਰਮੋਸ਼ਨ ਤਾਂ ਨਹੀਂ ਕਰ ਰਿਹਾ, ਪਰ ਮੈਂ ਫਿਰ ਵੀ ਕਹੂੰਗਾ ਕਿ ਇਹ ਉਹ ਸਰਕਾਰ ਆ ਜਿਹਨੇ ਉਹਦਾ ਕਾਮਾਗਾਟਾ ਮਾਰੂ ਜਿਹੜਾ ਜਹਾਜ਼ ਸੀ ਉਹਦੇ ਵਾਸਤੇ ਮਾਫੀ ਮੰਗੀ ਸੀਗੀ ਕਿ ਸਾਡੇ ਕਮਿਊਨਿਟੀ ਦੀ ਵਜ੍ਹਾ, ਜਿਹੜੀ ਕਿ ਛੋਟੀ ਗੱਲ ਨਹੀਂ ਹੈਗੀ। ਉਹੀ ਸਰਕਾਰ ਹੁਣ ਜਿਹੜੀ ਵਾਪਸ ਆ ਰਹੀ ਆ, ਜਿਹਨੇ ਕਿ ਇਮੀਗ੍ਰੇਸ਼ਨ ਨੂੰ ਬਹੁਤ ਸਪੋਰਟ ਕੀਤੀ ਆ, ਜਿਹਨੇ ਕਿ ਆਲਰੇਡੀ ਹਜ਼ਾਰਾਂ ਲੱਖਾਂ ਬੰਦਿਆਂ ਨੂੰ ਉੱਥੇ ਪੀਆਰ ਸੈਟਲਮੈਂਟ ਦਿੱਤੀ ਆ, ਸੁਪਨੇ ਪੂਰੇ ਕੀਤੇ ਆ। ਤੇ ਗੱਲ ਕੀ ਸੀ, ਜਿਹੜੇ ਪਿਛਲੇ ਸਮੇਂ ਦੇ ਵਿੱਚ ਨਾ ਜਿਹੜੀਆਂ ਕੀ ਸੀ, ਕਿਉਂਕਿ ਬਹੁਤ ਦੇਰ ਦਾ ਸਿਸਟਮ ਚੱਲਦਾ ਆ ਰਿਹਾ ਸੀਗਾ, ਜਿਹੜੇ ਕਿ ਸਿਸਟਮ ਦੇ ਵਿੱਚੋਂ ਲੋਕ ਯੂਜ਼ ਟੂ ਹੋ ਗਏ ਸੀ, ਚੋਰ ਮੋਰੀਆਂ ਬੜੀਆਂ ਆ ਗਈਆਂ ਸੀ, ਉਸ ਸਿਸਟਮ ਦਾ ਮਿਸਯੂਜ਼ ਹੋਣਾ ਸ਼ੁਰੂ ਹੋ ਗਿਆ ਸੀਗਾ। ਤੇ ਉਹ ਕੈਨੇਡਾ ਦੀ ਇਹ ਸਰਕਾਰ ਨੇ ਆਪਣੇ ਪਿਛਲੇ ਸਮੇਂ ਦੇ ਵਿੱਚ ਲਗਭਗ ਡੇਢ ਸਾਲ ਦੇ ਸਮੇਂ ਦੇ ਵਿੱਚ ਜਿਹੜੀਆਂ ਕਿ ਸਖਤੀਆਂ ਕੀਤੀਆਂ ਕਿ ਜਿਹੜੀ ਕਿ ਉਹਨਾਂ ਦੇ ਠੱਲ ਪਾਈ ਆ, ਤੇ ਇਸ ਵੇਲੇ ਇਹ ਸਰਕਾਰ ਉਹ ਸਾਰੀਆਂ ਜਿਹੜੀਆਂ ਮੈਂ ਤਾਂ ਕਹੂੰਗਾ ਸਿਸਟਮ ਤੇ ਠੱਲ ਪਾ ਚੁੱਕੀ ਹੋਈ ਆ। ਨਵੇਂ ਸਿਸਟਮ ਵੱਲ ਨੂੰ ਜਿਹੜੀ ਕਿ ਹੁਣ ਆਪਾਂ ਥੋੜ੍ਹੇ ਦਿਨਾਂ 'ਚ ਚੇਂਜਸ ਹੁੰਦੇ ਉਮੀਦ ਆਣਗੇ, ਤੇ ਚੇਂਜਸ ਮੈਂ ਇਹਨੂੰ ਪੋਜ਼ਿਟਿਵ ਦੇਖ ਰਿਹਾ ਹਾਂ। ਜਿਨ੍ਹਾਂ ਨੇ ਤਾਂ ਜੁਗਾੜ ਲਾਉਣੇ ਸੀ ਜਾਂ ਜਿਨ੍ਹਾਂ ਦੇ ਉਹ ਵਾਸਤੇ, ਉਹਨਾਂ ਵਾਸਤੇ ਤਾਂ ਮੈਂ ਅੱਗੇ ਵੀ ਕਦੀ ਫੇਵਰ ਦੇ ਵਿੱਚ ਗੱਲ ਨਹੀਂ ਕੀਤੀ, ਬਟ ਹਾਂ ਜਿਹੜੇ ਸਹੀ ਬੱਚਿਆਂ ਨਾਲ ਵੀ ਕਹਿੰਦੇ ਨਾ ਜਦੋਂ ਹਨੇਰੀ ਚੱਲਦੀ ਹੈ ਤੇ ਉਦੋਂ ਵਾਸਤੇ ਕਹਿੰਦਾ ਨਾਰਮਲ ਬੰਦਿਆਂ ਦਾ ਵੀ ਜਿਹੜਾ ਕੀ ਹੁੰਦਾ ਨੁਕਸਾਨ ਹੋ ਜਾਂਦਾ। ਸੋ ਜਿਹੜੀ ਕਿ ਹਨੇਰੀ ਚੱਲੀ ਸੀਗੀ ਨਾ ਜਿਹੜੀ ਕਿ ਨੈਗੇਟਿਵਿਟੀ ਦੀ, ਉਹਦੇ ਵਿੱਚ ਬਹੁਤ ਸਾਰੇ ਬੱਚਿਆਂ ਦਾ ਜਾਂ ਬਹੁਤ ਸਾਰੇ ਜਿਹੜੇ ਉੱਥੇ ਹੋਰ ਕੈਂਡੀਡੇਟ ਸੀ, ਚਾਹੇ work ਪਰਮਿਟ ਤੇ ਸੀਗੇ, ਬੜਾ ਉਹਨਾਂ ਦਾ ਨੁਕਸਾਨ ਹੋਇਆ ਮੈਂਟਲੀ ਤੌਰ ਤੇ ਕਹੂੰਗਾ। ਦੱਸੋ ਕਿੰਨੇ ਬੱਚੇ ਵਾਪਸ ਆਏ ਆ? ਹੈ ਕਿਸੇ ਕੋਲ ਜਵਾਬ? ਕੋਈ ਨਹੀਂ ਆਇਆ। ਕਿੱਦਾਂ ਖਬਰਾਂ ਆਉਂਦੀਆਂ ਸੀ ਮਿਲੀਅਨਸ ਬੱਚੇ ਵਾਪਸ ਆਣਗੇ, ਆਹ ਹੋਊਗਾ, ਕੁਛ ਨਹੀਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਸਾਰੇ ਬੱਚਿਆਂ ਨੂੰ ਕਹੂੰਗਾ ਜਿਹੜੇ ਉੱਥੇ ਬੈਠੇ ਆ ਜਾਂ ਮਾਪੇ ਵੀ ਜਿਹੜੇ ਇੱਥੇ ਇੰਡੀਆ ਦੇ ਵਿੱਚ ਹੈਗੇ ਆ, ਦਲੇਰੀ ਰੱਖੋ, ਜਿਗਰਾ ਰੱਖੋ। ਉਹ ਸਰਕਾਰ ਵਾਪਸ ਆਈ ਆ ਜਿਹਨੇ ਆਲਰੇਡੀ ਸਪੋਰਟ ਕੀਤਾ ਤੇ ਇਹਨਾਂ ਨੇ ਕਰਕੇ ਦਿਖਾਇਆ, ਤੇ ਉੱਥੇ ਦੀ ਜਿਹੜੀ ਕਿ ਮੈਂ ਤਾਂ ਕਹੂੰਗਾ ਪਬਲਿਕ ਵੀ ਹੈਗੀ ਆ, ਜੇ ਉਹ ਐਪਰੀਸ਼ੀਏਟ ਇਸ ਚੀਜ਼ ਨੂੰ ਨਾ ਕਰਦੇ ਤੇ ਦੁਬਾਰਾ ਨਾ ਆਉਂਦੇ। ਸੋ ਜੇ ਸਰਕਾਰ ਨੇ ਕੁਝ ਗਲਤੀਆਂ ਇਹਨਾਂ ਕੋਲ ਹੋਈਆਂ ਸੀ ਤੇ ਉਹਨਾਂ ਨੇ ਜਾਂਦੇ ਜਾਂਦੇ ਪਿਛਲੇ ਟਰਮ ਦੇ ਵਿੱਚ ਜਾਂਦੇ ਜਾਂਦੇ ਸੁਧਾਰ ਕਰ ਦਿੱਤੀਆਂ ਸੀਗੀਆਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬੱਚੇ ਜੈਨੂਅਨ ਆ, ਪੜ੍ਹੇ ਲਿਖਣ ਵਾਲੇ ਆ, ਜਾਂ ਜਿਹੜੇ ਬੱਚੇ ਨੇ ਇਮਾਨਦਾਰੀ ਨਾਲ ਕੋਈ ਫੇਕ ਡਾਕੂਮੈਂਟ ਨਹੀਂ ਲਾਇਆ ਹੋਇਆ, ਸਹੀ ਤਰੀਕੇ ਨਾਲ ਚੱਲੇ ਆ, ਤੇ ਉਹਨਾਂ ਦੀ ਵਿਨ ਵਿਨ ਸਿਚੁਏਸ਼ਨ ਆ, ਉਹਨਾਂ ਨੇ ਵੀ ਇੱਦਾਂ ਹੀ ਜਿੱਤਣਾ ਵਾ, ਇੱਦਾਂ ਹੀ ਉਹਨਾਂ ਦੇ ਸੁਪਨੇ ਪੂਰੇ ਹੋਣੇ ਤੇ ਇੱਦਾਂ ਹੀ ਉਹਨਾਂ ਨੇ ਰਾਜ ਕਰਨਾ ਵਾ। ਸੋ ਕੈਨੇਡਾ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਬਹੁਤ ਵਧੀਆ ਜਿਹੜਾ ਕਿ ਦੇਖਦਾ ਨਜ਼ਰ ਆ ਰਹੇ ਆ, ਕਿਉਂਕਿ ਉਹ ਸਰਕਾਰ ਆਈ ਆ ਜਿਹਨੇ ਮਾਈਗ੍ਰੇਸ਼ਨ ਨੂੰ ਸਪੋਰਟ ਕੀਤੀ ਸੀ, ਤੇ ਉਹ ਸਰਕਾਰ ਆਈ ਆ ਤੇ ਪਬਲਿਕ ਨੇ ਵੀ ਉਹਦੀ ਕਿ ਉਸ ਚੀਜ਼ ਨੂੰ ਮਤਲਬ ਕੀ ਆ ਸ਼ਲਾਘਾ ਦਿੱਤਾ। ਕਿਉਂ ਦਿੱਤਾ? ਕਿਉਂਕਿ ਨਾ ਇਸ ਵੇਲੇ ਕੈਨੇਡਾ 'ਚ VOTING ਦੋ ਤਰ੍ਹਾਂ ਦੀ ਹੋਈ, ਤੇ ਅੱਜ ਮੈਂ ਉਹ ਵੀ ਚੀਜ਼ ਤੇ ਡਿਸਕਸ ਕਰ ਦਵਾਂ।
ਅਰਬਨ ਏਰੀਆ, ਮਤਲਬ ਕਿ ਸ਼ਹਿਰੀ ਏਰੀਆ ਮੈਂ ਕਹੂੰਗਾ, ਕਿਉਂਕਿ ਜ਼ਿਆਦਾਤਰ ਜਿਹੜਾ ਕਿ ਲੋਕ ਉੱਥੇ ਵਸਦੇ ਨਾ ਅਮਰੀਕਾ ਬਾਰਡਰ ਦੇ ਤਕਰੀਬਨ ਲਗਭਗ ਲਾ ਲਓ ਕਿ ਬਾਰਡਰ ਦੇ ਲਾਗੇ ਲਾਗੇ ਸਾਰੇ ਪਾਸੇ ਰਹਿੰਦੇ, ਚਾਹੇ ਟੋਰਾਂਟੋ ਦੀ ਗੱਲ ਕਰ ਲਈਏ, ਚਾਹੇ ਇੱਧਰਲੇ ਪਾਸੇ ਦੀ ਮੈਂ ਗੱਲ ਕਰ ਲਵਾਂ, ਬੀ ਸੀ ਵਾਲੇ ਪਾਸੇ ਦੀ ਗੱਲ ਕਰ ਲਵਾਂ, ਉੱਥੇ ਜਿਹੜੀ ਵੋਟ ਪਈ ਨਾ ਲਿਬਰਲ ਨੂੰ ਪਈ ਆ, ਜਿੱਥੇ ਜ਼ਿਆਦਾਤਰ ਬੱਚੇ ਸਾਡੇ ਜਾਂਦੇ ਆ, ਜਿੱਥੇ ਸਾਡੇ ਜ਼ਿਆਦਾਤਰ ਯੂਨੀਵਰਸਿਟੀ ਕਾਲਜਸ ਹੈਗੀਆਂ। ਹਾਂ, ਐਜ਼ ਕੰਪੈਰੀਟਿਵ ਜਿੱਥੇ ਮੈਂ ਤਾਂ ਕਹੂੰਗਾ ਕਿ ਜਿਹੜਾ ਰੀਜਨਲ ਏਰੀਆਜ਼ ਜਿੱਥੇ ਜਿਹੜੇ ਹੈਗੇ ਆ, ਉੱਥੇ ਵੋਟ ਜਿਹੜੀ ਲਿਬਰਲ ਗਵਰਨਮੈਂਟ ਨੂੰ ਬਹੁਤ ਘੱਟ ਜਿਹੜੀ ਕਿ ਪਈ, ਉੱਥੇ ਸੀਟਾਂ ਕੰਜ਼ਰਵੇਟਿਵ ਦੀਆਂ ਆਈਆਂ। ਇਸ ਚੀਜ਼ ਤੋਂ ਆਪਾਂ ਕੀ ਲਾ ਰਹੇ ਆ? ਜਿੱਥੇ ਸਾਡੇ ਬੱਚੇ ਜਾਂਦੇ ਆ, ਜੇ ਅੱਜ ਸਾਡੇ ਬੱਚਿਆਂ 'ਚ ਕਟੌਤੀ ਆਈ ਨਾ ਪਿਛਲੇ ਸਮੇਂ ਤੇ, ਉੱਥੇ ਦੇ ਲੋਕਾਂ ਨੇ ਵੀ ਰਿਅਲਾਈਜ਼ ਕੀਤੀ ਆ, ਜੇ ਸਰਵਾਈਵ ਕਰਨਾ ਨਾ ਤੇ ਇਹ ਸਾਡੀ ਮਾਈਗ੍ਰੇਸ਼ਨ ਦੇ ਨਾਲ ਹੀ ਸਰਵਾਈਵ ਹੋਣਾ। ਸੋ ਉਹਦੇ ਵਾਸਤੇ ਜਿਹੜੀ ਗਵਰਨਮੈਂਟ ਸਪੋਰਟ ਕੀ ਕਰਦੀ ਆ, ਉਹਨੂੰ ਹੀ ਦੁਬਾਰਾ ਜਿਹੜੀਆਂ ਕੀ ਆ ਆਪਣੀਆਂ ਮਤਲਬ ਕਿ ਉਹਨੂੰ ਇਲੈਕਟ ਕੀਤਾ ਗਿਆ ਵਾ। ਤੇ ਅੱਜ ਮੈਂ ਇੱਕ ਹੋਰ ਚੀਜ਼ ਦੇ ਤੇ ਦੱਸ ਦੇਵਾਂ, ਕਈ ਲੋਕਾਂ ਨੂੰ ਇੱਥੇ ਨਾ ਡਰ ਹੋਊਗਾ ਕਿ ਪਤਾ ਨਹੀਂ ਕੀ ਹੋਣਾ, ਇਹ ਤਾਂ ਗੱਲਾਂ ਕਰੀ ਜਾਂਦੇ ਆ। ਬੇਟਾ, ਮੈਂ ਤੁਹਾਨੂੰ ਅੱਜ ਦੱਸਣਾ ਚਾਹੂੰਗਾ, ਆ ਜਿਹੜੇ ਬੱਚੇ ਉੱਥੇ ਸਾਡੇ ਆਲਰੇਡੀ ਪਹੁੰਚੇ ਹੋਏ, ਚਾਹੇ ਤੁਸੀਂ ਆ, ਚਾਹੇ ਮੈਂ ਕਹੂੰਗਾ ਤੁਹਾਡੇ ਬੱਚੇ ਮਾਪਿਆਂ ਨੂੰ ਕਹੂੰਗਾ, ਜੇ ਤੁਹਾਡੇ ਬੱਚੇ ਜਿਹੜੇ ਉੱਥੇ ਆ, ਜੇ ਸੈਟਲ ਹੋਣਗੇ ਨਾ ਵਧੀਆ, ਉਹਨਾਂ ਵੱਲੋਂ ਪੋਜ਼ਿਟਿਵਿਟੀ ਦੀ ਹਵਾ ਚੱਲੂਗੀ ਨਾ, then ਨਵੇਂ ਜਾਣਗੇ। ਜੇ ਨਵੇਂ ਜਾਣਗੇ, then ਹੀ ਉਹਨਾਂ ਦੀ ਕਮਿਊਨਿਟੀ ਦਾ ਜਿਹੜਾ ਕਿ ਪਾਰਟ ਬਣਨਗੇ, ਉਹਨਾਂ ਦੀ ਇਕਨੋਮੀ ਦਾ ਜਿਹੜਾ ਕਿ ਪਾਰਟ ਬਣਨਗੇ। ਸੋ ਆਉਣ ਵਾਲੇ ਸਮੇਂ ਦੇ ਵਿੱਚ, ਜਿੱਦਾਂ ਅਸੀਂ ਪਿਛਲੇ ਸਮੇਂ 'ਚ ਪ੍ਰੈਡਿਕਟ ਕੀਤਾ ਸੀ, ਯਾਰ ਕੋਈ ਨਹੀਂ ਵਾਪਸ ਆਉਂਦਾ, ਆ ਜਿਹੜੀਆਂ ਕਿ ਮੈਂ ਤੁਹਾਨੂੰ ਤੁਹਾਨੂੰ ਕਹੂੰਗਾ ਨਾ, ਜਿਹੜੀਆਂ ਕਿ ਉਹ ਡੈਪੂਟੇਸ਼ਨ ਦੇ ਰੌਲੇ ਪਏ ਸੀ, ਸਭ ਡਰਾਮੇਬਾਜ਼ੀ ਰੌਲੇ ਰੱਪੇ ਆ, ਪੋਲੀਟੀਕਲ ਸਟੰਟ ਜਿਹੜੇ ਕਹਿ ਲਓ ਜਾਂ ਆਪਣੇ ਵਿਊਜ਼ ਦੇ ਗੱਲਾਂ ਕਹਿ ਲਓ। ਪਰ ਇੱਕ ਚੀਜ਼ ਆ ਵੀ ਅੱਜ ਸੇਵ ਕਰਕੇ ਦੇਖ ਲਓ, ਆਉਣ ਵਾਲੇ ਸਮਾਂ ਬਹੁਤ ਵਧੀਆ ਕੈਨੇਡਾ ਦਾ ਸਾਨੂੰ ਦੇਖਣ ਨੂੰ ਮਿਲੂਗਾ। ਦੁਬਾਰਾ ਜਿਹੜੀਆਂ ਪਾਲਿਸੀਜ਼ ਹੈਗੀਆਂ, ਜਿਹੜੇ ਪਿਛਲੇ ਸਮੇਂ ਦੇ ਸਟੂਡੈਂਟਸ ਨਾਲ ਧੱਕਾ ਹੋਇਆ, ਇੰਡੀਆ ਤੋਂ ਜਿਹੜੇ ਜਾਣਾ ਚਾਹੁੰਦੇ ਸੀ, ਸਾਰਾ ਕੁਝ ਸਹੀ ਹੋ ਜਾਣਾ, ਬਹੁਤ ਵਧੀਆ। ਸੋ ਉੱਥੇ ਵੀ ਫਿਊਚਰ ਵਧੀਆ ਹੋਊਗਾ ਤੇ ਉਮੀਦ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਵੋਗੇ। ਤੇ ਇਸ ਸਰਕਾਰ ਨੂੰ ਵੀ ਇੱਕ ਵਾਰੀ ਦੁਬਾਰਾ ਬਹੁਤ ਬਹੁਤ ਮੁਬਾਰਕਾਂ ਜਿੰਨੇ ਵੀ ਕੈਂਡੀਡੇਟ ਜਿੱਤੇ ਆ, ਤੇ ਉਮੀਦ ਕਰਦਾ ਵਾਂ ਉਹ ਹੋਰ ਇਮੀਗ੍ਰੇਸ਼ਨ ਦੀਆਂ ਪਾਲਿਸੀਜ਼ ਨੂੰ ਰਿਫਾਈਨ ਕਰਨਗੇ, ਜੈਨੂਅਨ ਤਰੀਕੇ ਨਾਲ, ਟਰਾਂਸਪੇਰੈਂਟ ਤਰੀਕੇ ਨਾਲ ਜਿਹੜੀਆਂ ਕੀ ਆ ਪੇਸ਼ ਕਰਨਗੇ, ਤਾਂ ਕਿ ਜਿਹੜੇ ਕਿ ਉੱਥੇ ਬੱਚੇ ਮਤਲਬ ਕਿ ਜੇ ਇੱਥੋਂ ਜਾਂਦੇ ਆ, ਆਪਣੀ ਸਾਰੀ ਉਮਰ ਦੀ ਮਾਪੇ ਕਮਾਈ ਲਾ ਕੇ ਭੇਜਦੇ ਆ, ਤੇ ਉੱਥੇ ਉਹ ਚੜ੍ਹਦੀ ਕਲਾ ਦੇ ਵਿੱਚ ਹੀ ਰਹਿਣ।
ਸੋ ਬਹੁਤ ਬਹੁਤ ਧੰਨਵਾਦ। ਮਾਹਰ ਕੰਸਲਟੈਂਟ ਸਾਡੇ ਨਾਲ ਮੌਜੂਦ ਸੀ, ਮੰਨੇ ਪਰਮੰਨੇ ਐਡਵਾਈਜ਼ਰ ਸਾਡੇ ਨਾਲ ਮੌਜੂਦ ਨੇ। ਸਕਰੀਨ ਦੇ ਉੱਪਰ ਨੰਬਰ ਹੈ, ਇਸ ਨੰਬਰ ਤੇ ਉੱਤੇ ਤੁਸੀਂ ਟੈਲੀਫੋਨ ਕਰੋ, ਤੁਸੀਂ ਪੂਰੀ ਕਲੈਰਿਟੀ ਹਾਸਲ ਕਰੋ। ਤੁਸੀਂ ਨੀਅਰ ਬਾਈ ਆਫਿਸ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ ਔਰ ਪੂਰੀ ਕਲੈਰਿਟੀ ਹੋਣ ਤੇ ਬਾਅਦ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਔਰ ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰੋ, ਅਪਲਾਈ ਕਰੋ, ਪਰ ਸੋਚ ਸਮਝ ਕੇ। ਬਹੁਤ ਬਹੁਤ ਧੰਨਵਾਦ।